ਹੁਣ ਅੱਜ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਭਾਵੇਂ ਤੁਸੀਂ ਕਿਸੇ ਵੀ ਧਾਰਮਿਕ ਭਾਈਚਾਰੇ ਨਾਲ ਸੰਬੰਧਿਤ ਹੋ, ਪਰ ਜੇਕਰ ਤੁਸੀਂ ਨਿਆਂ ਪਸੰਦ ਹੋ, ਇਨਸਾਫ ਪਸੰਦ ਹੋ, ਤਾਂ ਕੀ ਆ ਜੋ ਕੁਝ ਹੋ ਰਿਹਾ ਹੈ, ਇਹ ਠੀਕ ਹੋ ਰਿਹਾ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ। ਕਹਿਣ ਨੂੰ ਤਾਂ ਭਾਰਤ ਵਿੱਚ ਸਾਰੇ ਧਰਮ ਜਾਤਾਂ ਬਰਾਬਰ ਨੇ ਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਵੀ ਸਾਰੇ ਧਰਮਾਂ ਨੂੰ ਬਿਲਕੁਲ ਬਰਾਬਰ ਦਾ ਦਰਜਾ ਦਿੱਤਾ ਗਿਆ, ਪਰ ਇਹ ਗੱਲਾਂ ਉਦੋਂ ਸਿਰਫ ਕਹਿਣ ਜਾਂ ਲਿਖਣ ਤੱਕ ਸੀਮਤ ਰਹਿ ਜਾਂਦੀਆਂ ਨੇ ਜਦੋਂ ਘੱਟ ਗਿਣਤੀ ਧਾਰਮਿਕ ਫਿਰਕੇ ਦੇ ਲੋਕਾਂ ਨਾਲ ਵਿਤਕਰਾ ਕੀਤਾ ਜਾਂਦਾ ਜਾਂ ਉਹਨਾਂ ਨੂੰ ਤੰਗ ਪਰੇਸ਼ਾਨ ਜਾਣਬੁੱਝ ਕੇ ਕੀਤੇ ਜਾਣ ਦੀਆਂ ਖਬਰਾਂ ਆਉਂਦੀਆਂ ਨੇ। ਹੁਣ ਫੇਰ ਇੱਕ ਖਬਰ ਆਈ ਹੈ। ਦੇਖੋ, ਜਦੋਂ ਦੀ ਤੀਜੀ ਵਾਰ ਮੋਦੀ ਸਰਕਾਰ, ਬੀਜੇਪੀ ਸਰਕਾਰ ਬਣੀ ਹੈ, ਉਦੋਂ ਤੋਂ ਲਗਾਤਾਰ ਇਸ ਤਰ੍ਹਾਂ ਦੀਆਂ ਕੁਝ ਘਟਨਾਵਾਂ ਆਈਆਂ ਜਿਹੜੀਆਂ ਚਿੰਤਾ 'ਚ ਪਾਉਂਦੀਆਂ ਨੇ। ਹੁਣ ਅੱਜ ਫੇਰ ਰਾਜਸਥਾਨ ਤੋਂ ਇੱਕ ਘਟਨਾ ਆਈ। ਇੱਕ ਸਾਡੀ ਪੰਜਾਬਣ ਬੀਬੀ ਹੈ ਲਖਵਿੰਦਰ ਕੌਰ, ਤੇ ਉਹ ਰੂਪਨਗਰ ਦੇ ਇੱਕ ਕਾਨੂੰਨ ਦੀ ਪੜ੍ਹਾਈ ਦੇ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਹੈ, ਪੜ੍ਹਾਉਂਦੀ ਹੈ ਤੇ ਨਾਲ ਦੀ ਨਾਲ ਉਹ ਜੱਜ ਲੱਗਣ ਦੀ ਤਿਆਰੀ ਕਰਦੀ ਹੈ। ਤੇ ਰਾਜਸਥਾਨ ਦੇ ਜੋਧਪੁਰ ਦੇ ਵਿੱਚ ਇੱਕ ਜੱਜ ਲੱਗਣ ਦਾ, ਸਿਵਲ ਜੱਜ ਦੀ ਪ੍ਰੀਖਿਆ ਜਿਹੜੀ ਆ ਉਹ ਆਈ, ਪੇਪਰ ਆਇਆ। ਉਹ ਕੁੜੀ ਨੇ ਵੀ ਪੇਪਰ ਭਰਿਆ, ਉਹ ਕੁੜੀ ਪੇਪਰ ਦੇਣ ਗਈ ਤੇ ਉੱਥੇ ਕੀ ਹੋਇਆ ਵੀ ਉਸ ਲਖਵਿੰਦਰ ਕੌਰ ਪੰਜਾਬਣ ਧੀ ਦੇ ਨਾਲ ਧਾਰਮਿਕ ਘੱਟ ਗਿਣਤੀ ਵਾਲਾ ਜਿਹੜਾ ਵਿਤਕਰਾ ਹੈ, ਉਹ ਕਹਿੰਦੀ ਹੈ ਮੇਰੇ ਨਾਲ ਕੀਤਾ ਗਿਆ। ਉਹ ਕਹਿੰਦੀ ਹੈ ਮੈਂ ਅੰਮ੍ਰਿਤ ਛਕਿਆ ਹੋਇਆ, ਮੈਂ ਅੰਮ੍ਰਿਤਧਾਰੀ ਹਾਂ ਤੇ ਜਿਹੜੇ ਮੇਰੇ ਕਕਾਰ ਪਾਏ ਹੋਏ ਸੀ, ਕੜਾ, ਕਿਰਪਾਨ, ਕੰਘਾ ਵਗੈਰਾ, ਉਹ ਮੈਨੂੰ ਪੇਪਰ 'ਚ ਜਾਣ ਤੋਂ ਪਹਿਲਾਂ ਲਾਹੁਣ ਲਈ ਬਹੁਤ ਜ਼ੋਰ ਪਾਇਆ ਗਿਆ। ਉਹ ਕਹਿੰਦੀ ਮੈਨੂੰ ਪੇਪਰ 'ਚ ਜਾਣ ਹੀ ਨਹੀਂ ਦਿੱਤਾ ਗਿਆ। ਜਿਹੜਾ ਉੱਥੇ ਇੱਕ ਸਿਕਿਉਰਿਟੀ ਗਾਰਡ ਖੜਾ ਸੀ, ਪਹਿਲਾਂ ਤਾਂ ਉਹੀ ਮੈਨੂੰ ਕਹਿਣ ਲੱਗ ਪਿਆ ਵੀ ਕੜਾ ਲਾਹ ਕੇ ਆਓ, ਕਿਰਪਾਨ ਲਾਹ ਕੇ ਆਓ। ਤੇ ਉਹ ਕਹਿੰਦੀ ਹੈ ਲਖਵਿੰਦਰ ਕੌਰ, ਜਦੋਂ ਮੈਂ ਉਹਨੂੰ ਸੀਰੀਅਸ ਨਹੀਂ ਲਿਆ ਤਾਂ ਫਿਰ ਉਹ ਕਹਿੰਦਾ ਵੀ ਅੱਗੇ ਜਾਓ, ਤੁਹਾਨੂੰ ਜਿਨ੍ਹਾਂ ਨੇ ਪੇਪਰ ਲੈਣਾ ਉਹਨਾਂ ਨੂੰ ਮਿਲੋ। ਜਦੋਂ ਕਹਿੰਦੀ ਮੈਂ ਉਹਨਾਂ ਕੋਲ ਗਈ, ਉਹਨਾਂ ਨੇ ਮੇਰੇ ਨਾਲ ਬਹਿਸਣਾ ਸ਼ੁਰੂ ਕਰਤਾ ਵੀ ਇਹ ਤਾਂ ਤੁਹਾਨੂੰ ਲਾਹੁਣਾ ਪਏਗਾ, ਹੁਣ ਰੂਲ ਸਖਤ ਹੋ ਗਏ ਨੇ, ਹਾਈ ਕੋਰਟ ਦੀਆਂ ਸਖਤ ਨਿਯਮ ਆ ਗਏ ਨੇ। ਕਹਿੰਦੀ ਮੈਂ ਖੁਦ ਕਾਨੂੰਨ ਦੀ ਪੜ੍ਹਾਈ ਕੀਤੀ ਹੈ, ਮੈਂ ਕਾਨੂੰਨ ਦੀ ਧਾਰਾ 25, 25 ਨੂੰ ਜਾਣਦੀ ਹਾਂ, ਜਿਹਦੇ 'ਚ ਹਰ ਇੱਕ ਵਿਅਕਤੀ ਦਾ ਧਾਰਮਿਕ ਅਕੀਦਾ ਜਿਹੜਾ ਉਹਨੂੰ ਅਪਣਾਉਣ ਦੀ ਖੁੱਲ੍ਹ ਹੈ, ਉਹਨੂੰ ਧਾਰਮਿਕ ਪਹਿਰਾਵਾ ਪਾਉਣ ਦੀ ਖੁੱਲ੍ਹ ਹੈ। ਤਾਂ ਕਹਿੰਦੀ ਜਦੋਂ ਮੈਂ ਉਹਨਾਂ ਦੇ ਨਾਲ ਇਹ ਚਰਚਾ ਕੀਤੀ, ਉਹ ਕਹਿੰਦੇ ਨਹੀਂ, ਹੁਣ ਰੂਲ ਸਖਤ ਹੋ ਗਏ ਨੇ, ਤੁਹਾਨੂੰ ਲਾਹੁਣਾ ਪਏਗਾ ਜਾਂ ਫਿਰ ਤੁਸੀਂ ਪੇਪਰ ਨਹੀਂ ਦੇ ਸਕਦੇ। ਔਰ ਲਖਵਿੰਦਰ ਕੌਰ ਕਹਿੰਦੀ ਹੈ ਕਿ ਫਿਰ ਉਹਨਾਂ ਨੇ ਮੈਨੂੰ ਪੇਪਰ 'ਚ ਜਾਣ ਦੇਣ ਤੋਂ ਇਸ ਤਰ੍ਹਾਂ ਕਰਕੇ ਰੋਕੀ ਰੱਖਿਆ। ਕਾਫੀ ਟਾਈਮ ਮੇਰਾ ਬੀਤ ਗਿਆ, ਪੇਪਰ ਸ਼ੁਰੂ ਹੋ ਚੁੱਕਾ ਸੀ, ਉਹ ਮੈਨੂੰ ਉੱਥੇ ਹੀ ਉਲਝਾਈ ਬੈਠੇ ਸੀ। ਔਰ ਮੇਰੇ ਕਕਾਰ ਲਾਹੁਣ ਦੇ ਲਈ ਹੀ ਮੈਨੂੰ ਕਿਹਾ ਜਾ ਰਿਹਾ ਸੀ। ਔਰ ਲਖਵਿੰਦਰ ਕੌਰ ਕਹਿੰਦੀ, ਜਦੋਂ ਮੈਂ ਨਹੀਂ ਲਾਹੇ ਤਾਂ ਫਿਰ ਜਦੋਂ ਥੋੜ੍ਹਾ ਜਿਹਾ ਟਾਈਮ ਪੇਪਰ ਦਾ ਰਹਿ ਗਿਆ, ਉਦੋਂ ਕਿਤੇ ਜਾ ਕੇ ਉਹਨਾਂ ਨੇ ਮੈਨੂੰ ਇਜਾਜ਼ਤ ਦਿੱਤੀ ਤੇ ਫਿਰ ਮੇਰੇ ਤੋਂ ਪੇਪਰ ਪੂਰਾ ਨਹੀਂ ਹੋਇਆ, ਤਿਆਰੀ ਮੇਰੀ ਪੂਰੀ ਸੀ। ਔਰ ਉਹ ਕਹਿੰਦੀ, ਉਸ ਤੋਂ ਬਾਅਦ ਫਿਰ ਮੈਂ ਪੇਪਰ ਦੇਣ ਤੋਂ ਬਾਅਦ ਬੜੀ ਦੁਖੀ ਹੋਈ, ਮੈਂ ਰੋਈ ਵੀ ਅੱਜ ਮੇਰਾ ਪੇਪਰ ਸ਼ਾਇਦ ਪਾਸ ਹੋ ਜਾਣਾ ਸੀ, ਮੈਂ ਜੱਜ ਬਣ ਸਕਦੀ ਸੀ ਤੇ ਇੰਨਾ ਵੱਡਾ ਧੱਕਾ ਮੇਰੇ ਨਾਲ ਇਹਨਾਂ ਕੀਤਾ ਮੇਰੇ ਕਕਾਰਾਂ ਕਰਕੇ। ਕਹਿੰਦੀ ਫੇਰ ਮੈਂ ਉੱਥੇ ਜੋਧਪੁਰ ਦੇ ਇੱਕ ਪੁਲਿਸ ਥਾਣੇ ਦੇ ਵਿੱਚ ਗਈ, ਉੱਥੇ ਮੈਂ ਜਾ ਕੇ ਤੇ FIR ਕਰਾਉਣ ਦੀ, ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਤੇ ਕਹਿੰਦੀ ਉਹ ਮੇਰਾ ਪਰਚਾ ਹੀ ਨਹੀਂ ਦਰਜ ਕਰ ਰਹੇ ਸੀ। ਉਹ ਵੀ ਕਹਿ ਰਹੇ ਸੀ, ਨਹੀਂ, ਇਹ ਕਿੱਡੀ ਕੁ ਗੱਲ ਹੈ, ਛੋਟੀ ਜਿਹੀ ਗੱਲ ਹੈ, ਤੁਸੀਂ ਲਾਹ ਦਿੰਦੇ, ਤੁਸੀਂ ਇਹ ਕਰ ਦਿੰਦੇ। ਕਹਿੰਦੀ ਮੈਂ ਉਹਨਾਂ ਨੂੰ ਬੜਾ ਸਮਝਾਇਆ ਵੀ ਮੇਰੇ ਧਰਮ ਦੇ ਵਿੱਚ ਇਹ ਸਾਡੇ ਜ਼ਰੂਰੀ ਧਾਰਮਿਕ ਚਿੰਨ੍ਹ ਨੇ, ਤਾਂ ਉਹ ਕਹਿੰਦੀ ਸਮਝਣ ਲਈ ਤਿਆਰ ਨਹੀਂ ਸੀ। ਫਿਰ SHO ਆਇਆ, ਉਹਦੇ ਨਾਲ ਮੈਂ ਗੱਲ ਕੀਤੀ, ਉਹਨੇ ਮੇਰੀ ਥੋੜ੍ਹੀ ਜਿਹੀ ਗੱਲ ਸਮਝੀ। ਫਿਰ ਉਹਨਾਂ ਨੇ ਕਹਿੰਦੀ ਮੇਰੀ ਰਿਪੋਰਟ ਲਿਖੀ, ਮੇਰਾ ਪਰਚਾ ਉੱਥੇ ਕੀਤਾ। ਪਰ ਉਸ ਤੋਂ ਬਾਅਦ ਉਹ ਕਹਿੰਦੀ ਵੀ ਦੇਖੋ, 23 ਜੂਨ ਦੀ ਇਹ ਗੱਲ ਹੈ, ਕਿੰਨੇ ਦਿਨ ਹੋ ਗਏ ਨੇ, ਮੈਂ ਫੋਨ ਤੇ ਪੁੱਛ ਛੱਡਦੀ ਆ ਵੀ ਕੀ ਕਾਰਵਾਈ ਕੀਤੀ ਆ, ਕੀ ਹੋਇਆ, ਤਾਂ ਉਹ ਕਹਿੰਦੀ ਕੋਈ ਪੁਖਤਾ ਜਵਾਬ ਨਹੀਂ ਦੇ ਰਹੇ। ਔਰ ਉਹ ਕੁੜੀ ਬਹੁਤ ਦੁਖੀ ਹੈ। ਔਰ ਇਹ ਕੋਈ ਪਹਿਲਾ ਮਾਮਲਾ ਨਹੀਂਗਾ, ਪਹਿਲਾਂ ਪਿਛਲੇ ਹਫਤੇ ਵੀ ਇੱਕ ਇਦਾਂ ਦਾ ਮਾਮਲਾ ਆਇਆ ਜਿੱਥੇ ਇੱਕ ਕੁੜੀ ਰਾਜਸਥਾਨ 'ਚ ਪੇਪਰ ਦੇਣ ਗਈ, ਉੱਥੇ ਵੀ ਉਹਦੇ ਨਾਲ ਕਕਾਰ ਲਾਹੁਣ ਦੀ ਇਸ ਤਰ੍ਹਾਂ ਦਾ ਜਿਹੜੀ ਗੱਲ ਹੈ ਉਹ ਕੀਤੀ ਗਈ ਹੈ। ਲਗਾਤਾਰ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਏ ਨੇ। ਔਰ ਪਿਛਲੇ ਦਿਨੀਂ ਜਿਹੜਾ ਸਿੱਖਾਂ ਦਾ ਸਭ ਤੋਂ ਵੱਡੀ ਧਾਰਮਿਕ ਸਥਾਨ ਹੈ ਹਰਮੰਦਰ ਸਾਹਿਬ, ਦਰਬਾਰ ਸਾਹਿਬ, ਉੱਥੇ ਇੱਕ ਕੁੜੀ ਆਈ ਹੈ ਅਰਚਨਾ, ਜਿਹਨੇ ਉੱਥੇ ਆ ਕੇ ਲੱਤਾਂ ਅਸਮਾਨ ਵੱਲ ਕਰਕੇ ਤਾਂ ਤੇ ਫੋਟੋਆਂ ਫੂਟੋਆਂ ਲਵਾਈਆਂ ਤੇ ਉਹ ਕਹਿੰਦੀ ਮੈਂ ਤਾਂ ਯੋਗਾ ਕਰਦੀ ਹਾਂ ਵਗੈਰਾ ਵਗੈਰਾ। ਉਹਦੇ ਤੇ ਪਰਚਾ ਮਸਾਂ ਦਰਜ ਹੋਇਆ, ਪਰ ਉਹਦੇ ਤੇ ਵੀ ਕਾਰਵਾਈ ਕੋਈ ਖਾਸ ਹੋ ਨਹੀਂ ਰਹੀ। ਹੁਣ ਉਹ ਕਹਿ ਰਹੀ ਹੈ ਕਿ FIR ਰੱਦ ਕਰੋ, ਉਹ ਸ਼ਾਮਲ ਨਹੀਂ ਹੋ ਰਹੀ। ਅੱਜ ਵੀ ਉਹਦੀ ਬੁਲਾਇਆ ਗਿਆ ਸੀ ਉਹਨੂੰ ਪੁਲਿਸ ਵੱਲੋਂ ਤੇ ਉਹ ਸ਼ਾਮਲ ਹੀ ਨਹੀਂ ਹੋਈ, ਪੁਲਿਸ ਕੋਲ ਆਈ ਨਹੀਂ ਇੱਥੇ। ਤਾਂ ਲਗਾਤਾਰ ਕੁਝ ਲੋਕ ਇਹ ਕਹਿ ਰਹੇ ਨੇ ਕਿ ਇਹ ਜਿਹੜੇ ਘੱਟ ਗਿਣਤੀ ਧਾਰਮਿਕ ਭਾਈਚਾਰੇ ਨੇ, ਉਹਨਾਂ ਨੂੰ ਇਸ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਜੋ ਮੰਦਭਾਗਾ ਹੈ, ਜੋ ਠੀਕ ਨਹੀਂ ਹੈ। ਦੇਖੋ, ਵਾਕਿਆ ਹੀ ਸਾਡਾ ਦੇਸ਼ ਵੱਖ-ਵੱਖ ਧਾਰਮਿਕ ਫਿਰਕਿਆਂ ਦੀ ਤੇ ਵਿਚਾਰਧਾਰਾਵਾਂ ਦੀ ਇੱਕ ਫੁਲਵਾੜੀ ਹੈ, ਜਿਹਦੇ 'ਚ ਵੱਖ-ਵੱਖ ਤਰ੍ਹਾਂ ਦੇ ਫੁੱਲ ਨੇ ਤੇ ਜਿਵੇਂ ਫੁੱਲ ਆਪਸ 'ਚ ਲੜਦੇ ਭਿੜਦੇ ਨਹੀਂ, ਉਸੇ ਤਰ੍ਹਾਂ ਹੀ ਹੋਣਾ ਤਾਂ ਇਹ ਚਾਹੀਦਾ ਸੀ ਕਿ ਲੜਿਆ ਭਿੜਿਆ ਇੱਥੇ ਵੀ ਨਾ ਜਾਂਦਾ, ਪਰ ਇੱਥੇ ਉਲਟ ਕਹਾਣੀ ਵਾਪਰ ਰਹੀ ਹੈ। ਇੱਥੇ ਤੁਸੀਂ ਦੇਖੋ ਕਿ ਧਾਰਮਿਕ ਘੱਟ ਗਿਣਤੀਆਂ ਦੇ ਖਿਲਾਫ ਕਈ ਤਰ੍ਹਾਂ ਦੀਆਂ ਖਬਰਾਂ ਇਦਾਂ ਦੀਆਂ ਪਿਛਲੇ ਕਈ ਸਾਲਾਂ ਤੋਂ ਆ ਰਹੀਆਂ ਔਰ ਖਾਸ ਕਰ ਬੜੇ ਟਾਈਮ ਤੋਂ, ਬੜੇ ਦਹਾਕਿਆਂ ਤੋਂ ਇਹ ਕੰਮ ਚੱਲਦਾ ਆ ਰਿਹਾ। ਕਦੇ 84 ਵਾਪਰਦਾ, ਕਦੇ ਗੋਧਰਾ ਕਾਂਡ ਵਾਪਰਦਾ। ਜਿੰਨੇ ਵੀ ਧਾਰਮਿਕ ਘੱਟ ਗਿਣਤੀ ਨੇ, ਚਾਹੇ ਉਹ ਸਿੱਖ ਹੋਣ, ਚਾਹੇ ਮੁਸਲਮ ਭਾਈਚਾਰਾ ਹੋਵੇ, ਚਾਹੇ ਉਹ ਈਸਾਈ ਭਾਈਚਾਰਾ ਹੋਵੇ, ਚਾਹੇ ਉਹ ਬੋਧ ਹੋਵੇ, ਜੈਨ ਹੋਵੇ, ਸਾਰੇ ਹੀ ਇਹ ਗੱਲ ਦਾ ਰੌਲਾ ਪਾਉਂਦੇ ਨੇ ਵੀ ਸਾਡੇ ਨਾਲ ਠੀਕ ਵਿਹਾਰ ਨਹੀਂ ਹੁੰਦਾ। ਤੇ ਜਿਹੜਾ ਸਾਡਾ ਹਿੰਦੂ ਭਾਈਚਾਰਾ ਬਹੁ ਗਿਣਤੀ, ਉਹਦੇ 'ਚ ਸਾਰੇ ਲੋਕ ਮਾੜੇ ਨਹੀਂਗੇ, ਉਹਦੇ ਵਿੱਚ ਬਹੁਤ ਸਾਰੇ ਲੋਕ ਚੰਗੇ ਨੇ। ਉਹ ਸਮਝਦੇ ਨੇ ਕਿ ਅਸੀਂ ਇੱਕ ਫੁਲਵਾੜੀ ਹਾਂ, ਪਰ ਕੁਝ ਕੁ ਉਹ ਵਿਅਕਤੀ ਜਿਹੜੇ ਫੁੱਟ ਪਾਓ ਤੇ ਰਾਜ ਕਰੋ ਦੀ ਸਿਆਸਤ ਕਰਨ ਵਾਲੀ ਸਿਆਸਤ ਦੇ ਹੱਥੇ ਚੜ੍ਹ ਜਾਂਦੇ ਆ, ਉਸ ਗੰਦੀ ਸਿਆਸਤ ਦਾ ਸ਼ਿਕਾਰ ਹੋ ਜਾਂਦੇ ਆ, ਉਹ ਜ਼ਰੂਰ ਅਜਿਹੀਆਂ ਘਟਨਾਵਾਂ ਕਰਨ ਦੇ ਵਿੱਚ ਅੱਗੇ ਆ ਜਾਂਦੇ ਨੇ। ਤੇ ਹੁਣ ਜਿਸ ਤਰੀਕੇ ਦੇ ਨਾਲ ਜੋਧਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿਵੇਂ ਉਹ ਕੁੜੀ ਲਖਵਿੰਦਰ ਕੌਰ ਪੰਜਾਬਣ ਧੀ ਜਿਹੜੀ ਆ ਉਹ ਬੋਲ ਰਹੀ ਹੈ, ਇਹ ਬਹੁਤ ਮੰਦਭਾਗੀ ਆ। ਮੈਨੂੰ ਲੱਗਦਾ ਹੈ ਕੱਲੀ ਐਸਜੀਪੀਸੀ ਨੂੰ ਨਹੀਂ, ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ ਔਰ ਇਨਸਾਫ ਪਸੰਦ ਸਾਰੇ ਲੋਕਾਂ ਨੂੰ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਫਿਰਕੇ ਦੇ ਹੋਣ, ਸਾਰਿਆਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਜਿਹੜਾ ਵੀ ਬੰਦਾ ਨਿਆਂ ਪਸੰਦ ਹੈ, ਇਨਸਾਫ ਪਸੰਦ ਹੈ, ਉਹਨੂੰ ਲਾਜ਼ਮੀ ਇਸ ਗੱਲ ਦਾ ਵਿਰੋਧ ਕਰਨਾ ਹੀ ਪਏਗਾ, ਕਰਨਾ ਵੀ ਚਾਹੀਦਾ ਹੈ। ਦੇਖੋ, ਕੋਈ ਕਿਸੇ ਧਰਮ ਨੂੰ ਜਾਂ ਕਿਸੇ ਵਿਚਾਰਧਾਰਾ ਨੂੰ ਅਪਣਾਵੇ ਜਾਂ ਨਾ ਅਪਣਾਵੇ, ਸੰਵਿਧਾਨ ਵੀ ਇਹਦੀ ਆਜ਼ਾਦੀ ਦਿੰਦਾ ਔਰ ਜਿਹੜੀ ਸ਼ਿਸ਼ਟਾਚਾਰ ਹੈ ਉਹ ਵੀ ਇਹਦੀ ਆਜ਼ਾਦੀ ਦਿੰਦਾ। ਕੁਦਰਤੀ ਕਾਨੂੰਨ ਵੀ ਇਹ ਆ, ਕਿਸੇ ਨੇ ਜੇ ਕਿਸੇ ਵੀ ਧਰਮ ਨੂੰ ਮੰਨਣਾ ਹੈ, ਕਿਸੇ ਨੂੰ ਵੀ ਨਹੀਂ ਮੰਨਣਾ, ਜਾਂ ਇੱਥੋਂ ਤੱਕ ਕਿ ਸਾਰੇ ਧਰਮਾਂ ਤੋਂ ਉਹ ਪਾਸੇ ਹੋ ਜਾਂਦਾ ਹੈ, ਤਾਂ ਹਰੇਕ ਨੂੰ ਇਹ ਇਜਾਜ਼ਤ ਕਾਨੂੰਨੀ ਤੌਰ ਤੇ ਹੈ ਔਰ ਸਾਨੂੰ ਵੀ ਇਹ ਸਵੀਕਾਰਨੀ ਚਾਹੀਦੀ ਆ। ਇਹ ਜਿਹੜੀ ਬਹੁਤ ਛੋਟੀ ਸੋਚ ਆ, ਜਿਹੜੀ ਇਸ ਤਰ੍ਹਾਂ ਧਾਰਮਿਕ ਫਿਰਕਿਆਂ ਦੇ ਨਾਂ ਤੇ ਕੁੜੱਤਣਾਂ ਪੈਦਾ ਕਰਨੀਆਂ, ਉਹਨਾਂ ਨੂੰ ਮਨਾਂ 'ਚ ਪਾਲ ਕੇ ਰੱਖਣਾ, ਇਹ ਠੀਕ ਨਹੀਂਗਾ। ਸਾਰੇ ਧਾਰਮਿਕ ਭਾਈਚਾਰਿਆਂ ਨੂੰ ਇੱਕ ਦੂਜੇ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਕਿਸੇ ਵੀ ਤਰ੍ਹਾਂ ਦੀ ਧਰਮਾਂ ਦੇ ਨਾਂ ਤੇ ਨਫ਼ਰਤ ਜਿਹੜੀ ਫੈਲਾਈ ਜਾਂਦੀ ਹੈ ਜਾਂ ਕੋਈ ਫੈਲਾਉਂਦਾ ਹੈ, ਇਹ ਬਿਲਕੁਲ ਗਲਤ ਹੈ। ਸਾਰੇ ਧਾਰਮਿਕ ਭਾਈਚਾਰੇ ਔਰ ਸਾਰੀਆਂ ਵਿਚਾਰਧਾਰਾ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ, ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਹੈ। ਇਸ ਕਰਕੇ ਸਾਰਿਆਂ ਨੂੰ ਆਪਣੇ ਅੰਦਰ ਇਨਸਾਨੀਅਤ ਜ਼ਰੂਰ ਰੱਖਣੀ ਚਾਹੀਦੀ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।